ਬਟਾਲਾ ਸ਼ਹਿਰ ਅੰਦਰ ਇੱਕ ਦਿਲ ਦਹਿਲਾਉਣ ਵਾਲੀ ਖਬਰ ਸਾਹਮਣੇ ਆਈ ਹੈ। ਇੱਕ ਨੇਪਾਲੀ ਲੜਕੇ ਨੇ ਆਪਣੇ ਹੀ ਸਮਾਜ ਦੀ ਇੱਕ ਦੋ ਸਾਲਾ ਬੱਚੀ ਨਾਲ ਦਰਿੰਦਗੀ ਦਿਖਾਈ ਹੈ। ਪੁਲਿਸ ਨੇ ਹਰਕਤ ਵਿੱਚ ਆਉਂਦਿਆਂ ਅਲੱਗ-ਅਲੱਗ ਪੁਲਿਸ ਪਾਰਟੀਆਂ ਬਣਾ ਕੇ ਦੋਸ਼ੀ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਸੀ। ਟੈਕਨੀਕਲ ਤਰੀਕੇ ਨਾਲ ਕੰਮ ਕਰਦਿਆਂ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਬਟਾਲਾ ਪੁਲਿਸ ਨੇ ਦੋਸ਼ੀ ਨੂੰ ਦਿੱਲੀ ਤੋਂ ਧਰ ਦਬੋਚਿਆ ਤੇ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਆਓ ਵੇਖਦੇ ਹਾਂ Apj news punjab ਦੀ ਵਿਸ਼ੇਸ਼ ਰਿਪੋਰਟ।
ਖਿਲਾਰ ਕੇ ਅੱਗੇ ਕਰ ਲਿਓ, ਫੋਟੋ ਆਉਣ ਦੋ।
ਤੁਸੀਂ ਫੋਟੋਕਾਪੀ ਕਰ ਲਿਓ, ਸਾਈਡ ਤੇ ਛੋੜ ਦੇ ਹੁੰਦੇ, ਛੋੜ ਦਿੰਦੇ ਗੇਟਾਂ ਦੀ।
ਆਹ ਹਾਂ,
ਖਿਲਾਰ ਕੇ ਕਰ ਲਓ, ਖਿਲਾਰ।
ਬਾਲੋ ਇਹਨੂੰ।
ਇੱਥੇ ਠੀਕ ਹੋਣੀ ਆ ਰਾਜੀ।
ਖਿਲਾਰ ਲਓ ਇੱਥੇ, ਖਿਲਾਰ ਲਓ।
ਇੱਥੇ
ਇਧਰ ਪਿੱਛੇ।
ਹੱਥ ਖੜੀ ਹੱਥ ਪਿੱਛੇ ਕਰ ਲਓ।
ਹੱਥ ਘੜੀ ਵਾਲਾ ਮਗਰ ਕਰ ਲਓ ਥੋੜਾ ਇੱਧਰ। ਮੈਡਮ ਗਾਂਹ ਥੱਲੇ ਤੁਸੀਂ ਗਾਂਹ ਭਾਜੀ ਥੋੜਾ। ਹਾਂ, ਠੀਕ ਹੈ, ਓਕੇ।
ਵਾਹ,
ਸਿੱਧਾ ਇੱਧਰ ਜੀ। Thank you.
Wait wait wait,
ਉਹ ਸਾਰੇ ਮੇਰੇ ਮਗਰ ਹੀ ਪੈਂਦੇ, ਪਹਿਲਾਂ ਦੱਸੋ।
ਆਹ ਤੇਰੇ ਮਗਰ ਹੀ ਪੈਣਾ।
ਜਿਹੜੀ ਜਗ੍ਹਾ ਦੇ
ਤੂੰ ਜਗ੍ਹਾ ਜ਼ਿਆਦਾ ਮਾਰ ਲਾ।
ਪੁਲਿਸ ਲਾਈਨ ਦੀ ਤੁਹਾਨੂੰ ਰਜਿਸਟਰੀ ਕਰਾ ਕੇ ਦੇ ਦਿੱਤੀ ਮੈਂ ਰੈਡੀ ਪੁਲਿਸ।
ਅ, ਮਿਤੀ ਉਨੱਤੀ ਮਿਤੀ ਉਨੱਤੀ ਸੱਤ ਚੌਵੀ ਨੂੰ ਸਾਨੂੰ ਥਾਣਾ ਸਿਵਲ ਲਾਈਨ ਇੱਕ ਸੂਚਨਾ ਮਿਲੀ, ਜਿਨ੍ਹਾਂ ਨੇ ਦੱਸਿਆ ਕਿ ਦੋ ਸਾਲ ਦੀ ਬੱਚੀ ਨਾਲ ਉਸਦੇ ਗੁਆਂਢ ਰਹਿੰਦੇ ਹੀ ਲੜਕੇ ਨੇ ਜਿਹੜਾ ਰੇਪ ਕੀਤਾ ਹੋਇਆ ਵਾ, ਜਿਸ ਦੇ ਸਬੰਧ ਵਿੱਚ ਜਿਹੜਾ ਪੁਲਿਸ ਸਾਡੀ ਤੁਰੰਤ ਹਰਕਤ ਵਿੱਚ ਆਈ, ਜਿਨ੍ਹਾਂ ਨੇ ਕਿ ਇਮੀਡੀਏਟਲੀ ਪਰਚਾ ਦਰਜ ਕੀਤਾ ਤੇ ਉਸ ਤੋਂ ਬਾਅਦ ਸੀਨੀਅਰ ਆਫੀਸਰਾਂ ਦੇ ਹੁਕਮ ਦੇ ਨਾਲ ਜਿਹੜੀਆਂ ਕਿ ਸਾਡੀਆਂ ਦੋ ਟੀਮਾਂ ਜਿਹੜੀਆਂ ਅਸੀਂ ਤਿਆਰ ਕੀਤੀਆਂ, ਜਿਹਦੇ ਵਿੱਚ ਕਿ S H O civil line Prabhjot Singh, inspector C I A Harmeet Singh ji ਔਰ ਟੈਕਨੀਕਲ ਟੀਮਾਂ ਜਿਹੜੀਆਂ ਸਾਡੀਆਂ ਇਹ ਤੁਰੰਤ ਹਰਕਤ ਵਿੱਚ ਆਈਆਂ। ਇਸ ਤੋਂ ਜਿਹੜਾ ਲੜਕਾ ਸੀ ਇਸ ਤੋਂ ਦੌੜ ਕੇ ਜਾ ਚੁੱਕਾ ਸੀਗਾ, ਜਿਨ੍ਹਾਂ ਨੇ ਕਿ ਤੁਰੰਤ ਹੀ ਜਿਹੜੀ ਹਰਕਤ ਵਿੱਚ ਆ ਕੇ ਦਿੱਲੀ ਔਰ ਰਾਜਸਥਾਨ ਜਿਹੜੀਆਂ ਟੀਮਾਂ ਵੱਖਰੇ ਵੱਖਰੇ ਥਾਵਾਂ ਤੇ ਭੇਜੀਆਂ ਗਈਆਂ ਤੇ ਉੱਥੇ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਇਹ ਜਿਹੜਾ ਇਸ ਅਭਿਸ਼ੇਕ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਸਰ, ਇਹ ਜਿਹੜਾ ਦੌੜਿਆ ਵਿਅਕਤੀ, ਇਹ ਇਹਦੇ ਕੀ ਪਲੈਨਿੰਗ ਸਾਰਾ ਕੁਝ ਕੀਤਾ ਸੀ ਜਾਂ ਅਚਾਨਕ ਹੋ ਗਿਆ?
ਦੇਖੋ, ਇਹਨੂੰ ਆਪਾਂ ਪਲੈਨਿੰਗ ਨਹੀਂ ਕਹਿ ਸਕਦੇ, ਕਿਉਂਕਿ ਜਿਹੜੀ ਛੋਟੀ ਬੱਚੀ ਸੀਗੀ, ਉਹਦਾ ਜਿਹੜਾ ਪਰਿਵਾਰ ਸੀਗਾ, ਉਹਦੇ ਪੇਰੈਂਟਸ ਸੀ, ਉਹ ਕੰਮ ਤੇ ਗਏ ਹੋਏ ਸੀ ਕਿਤੇ। ਇਹ ਦੋਨੋਂ ਹੀ ਫੈਮਲੀਆਂ ਜਿਹੜੀਆਂ ਵਾ, ਇਹ ਪ੍ਰਵਾਸੀ ਹੈਗੀਆਂ ਵਾ, ਨੇਪਾਲ ਦੇ ਨਾਲ ਸੰਬੰਧਿਤ ਹੈਗੀਆਂ ਵਾ। ਉਹ ਕੰਮ ਤੇ ਗਿਆ ਸੀ ਤੇ ਪਿੱਛੋਂ ਜਿਹੜੀ ਬੱਚੀ ਸੀ ਦੋ ਸਾਲ ਦੀ, ਉਹ ਘਰ ਵਿੱਚ ਮੌਜੂਦ ਸੀਗੀ।
ਕੀ ਕਾਰਵਾਈ ਕੀਤੀ ਗਈ ਹੈ?
ਉਹਨਾਂ ਤੇ ਤੁਰੰਤ ਹੀ ਅਸੀਂ ਜਿਹੜੀ ਐਫ ਆਈ ਆਰ ਜਿਹੜੀ ਆ ਦਰਜ ਕਰ ਦਿੱਤੀ ਆ, ਜਿਹਦੇ ਵਿੱਚ ਕਿ ਪੌਕਸੋ ਐਕਟ ਜਿਹੜਾ ਲਾ ਦਿੱਤਾ।
ਇਹ ਕੀ ਲੱਗਦਾ?
ਮੈਮ, ਆਰੋਪੀ ਦੀ ਤੇ ਉਹਨਾਂ ਦੀ ਆਪਸੀ ਕੋਈ ਰਿਸ਼ਤੇਦਾਰੀ ਹੈਗੀ ਸੀ?
ਇਹ ਇੱਕੋ ਹੀ ਪਿੰਡ ਦੇ ਪਿੱਛੋਂ ਬੈਕ ਤੋਂ ਆ।
ਕੋਈ ਰਿਸ਼ਤੇਦਾਰੀ, ਫੈਮਿਲੀ ਕੋਈ ਰਿਸ਼ਤੇਦਾਰੀ ਹੈਗੀ ਕੋਈ?
ਦੇਖੋ, ਜੇ ਨੇਪਾਲ ਤੋਂ ਆ ਤੇ ਆਲਰੇਡੀ ਜਿਹੜੀ ਇਹਨਾਂ ਦੇ ਆਪ- ਜਾਣ ਪਹਿਚਾਣ ਹੋਏਗੀ, ਤਾਂ ਹੀ ਕਰਕੇ ਇੱਕੋ ਜਗ੍ਹਾ ਤੇ ਹੀ ਰਹਿੰਦੇ ਆ।
ਮੈਡਮ, ਜਦੋਂ ਇਹ ਦਿੱਲੀ ਦੌੜ ਗਿਆ ਤੇ ਇਹ ਨੇਪਾਲ ਵੀ ਜਾ ਸਕਦੇ ਸੀ, ਕਿੰਨਾ ਚੈਲੰਜਿੰਗ ਸੀ ਇਹਨਾਂ ਨੂੰ ਫੜਨਾ ਜਾਂ ਤੁਹਾਡੀਆਂ ਟੀਮਾਂ ਦਾ ਕੰਮ ਕਰਨਾ?
ਦੇਖੋ ਜੀ, ਚੈਲੰਜ ਤਾਂ ਹੈ ਸੀਗਾ ਵੀ ਇਹ ਨੇਪਾਲ ਜਾ ਸਕਦਾ ਸੀ, ਪਰ ਸਾਡੀ ਜਿਹੜੀ ਪੁਲਿਸ ਆ, ਇਹਨਾਂ ਨੇ ਤੁਰੰਤ ਕਾਰਵਾਈ ਕੀਤੀ, ਜਿਹੜੀ ਕਿ ਹਰਕਤ ਵਿੱਚ ਆਈ ਤੇ ਇਹਨੂੰ ਜਿਹੜਾ ਅਸੀਂ ਦਿੱਲੀ ਤੋਂ ਅ, ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਜਿਹੜਾ ਗ੍ਰਿਫਤਾਰ ਕੀਤਾ ਗਿਆ। ਕਰੀਬ ਚੌਵੀ ਘੰਟੇ ਦੇ ਵਿੱਚ ਵਿੱਚ ਹੀ ਇਹਨੂੰ ਗ੍ਰਿਫਤਾਰ ਕਰ ਲਿਆ।
ਜੇ ਇਨਸਾਨੀਅਤ ਨਾਤੇ ਦੇਖਿਆ ਜਾਵੇ ਤੇ ਉਸ ਬੱਚੇ ਨਾਲ ਇਹਨੇ ਰੇਪ ਕੀਤਾ ਜਿਹੜਾ ਕਿ ਬੋਲ ਵੀ ਨਹੀਂ ਸਕਦਾ। ਕੀ ਲੱਗਦਾ ਕਿ ਕਾਨੂੰਨ ਦੇ ਦਾਇਰੇ 'ਚ ਜਿਹੜਾ ਤੁਸੀਂ ਇੱਥੇ ਮਾਮਲੇ ਦਰਜ ਕੀਤੇ ਆ, ਕਿੱਥੋਂ ਤੱਕ ਸਜ਼ਾ ਮਿਲ ਸਕਦੀ ਹੈ?
ਦੇਖੋ ਜੀ, ਸਾਡਾ ਤਾਂ ਇਹੋ ਹੁੰਦਾ ਕਿ ਜਿਹੜਾ ਦੋਸ਼ੀ ਆ, ਉਹਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਦਿੱਤੀ ਜਾਵੇ।